ਮੁੱਖ ਮੰਤਰੀ ਸਾਹਿਬ, ਆਪਣੇ ਅਰੋੜਾ ਸਾਹਿਬ ਨੂੰ ਇੰਟਰੋਡਿਊਸ ਤਾਂ ਕਰਾ ਦਿਓ, Sanjeev Arora ਜੀ ਨੂੰ। ਜੀ ਹਾਂ, ਕਹਿ ਦਈਏ ਜੀ ਇਹਨਾਂ ਨੂੰ। ਮੁੱਖ ਮੰਤਰੀ ਸਾਹਿਬ।
ਸਾਡੇ ਨਵੇਂ ਚੁਣੇ ਹੋਏ ਐਮਐਲਏ ਸਾਹਿਬ, ਜਿਨ੍ਹਾਂ ਨੂੰ ਕਿ ਅਸੀਂ ਕੈਬਨਿਟ ਦੇ ਵਿੱਚ ਇੰਡਸਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ, ਲੁਧਿਆਣੇ ਤੋਂ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਪਹਿਲੀ ਵਾਰ ਹਾਊਸ ਨੂੰ ਅਟੈਂਡ ਕਰ ਰਹੇ ਨੇ ਤੇ ਸਵਾਗਤ ਕਰਦੇ ਹਾਂ। ਤੇ ਤੁਹਾਨੂੰ ਅੱਜ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਇੱਥੇ ਕਿਵੇਂ ਹੁਣ ਦਾ ਸਾਹ ਦੇ ਦਿਓ ਬਸ।
Thank you. ਸੋ ਜੀ ਆਇਆਂ ਨੂੰ ਅਰੋੜਾ ਸਾਹਿਬ, ਬਹੁਤ ਬਹੁਤ ਪਰਮਾਤਮਾ ਕਰੇ ਜਿਨ੍ਹਾਂ ਆਸਾਂ ਨਾਲ ਲੋਕਾਂ ਨੇ ਤੁਹਾਨੂੰ ਇੱਥੇ ਪਹੁੰਚਿਆ, ਤੁਸੀਂ ਉਹਨਾਂ ਆਸਾਂ ਤੇ ਖਰੇ ਉਤਰੋ, ਦੇਸ਼ ਪੰਜਾਬ ਦੀ ਸੇਵਾ ਕਰੋ। ਜੀ ਆਇਆਂ ਨੂੰ। ਮੁੱਖ ਮੰਤਰੀ ਸਾਹਿਬ, ਆਪਣੇ ਅਰੋੜਾ ਸਾਹਿਬ ਨੂੰ ਇੰਟਰੋਡਿਊਸ ਤਾਂ ਕਰਾ ਦਿਓ, Sanjeev Arora ਜੀ ਨੂੰ। ਜੀ ਹਾਂ, ਕਹਿ ਦਈਏ ਜੀ ਇਹਨਾਂ ਨੂੰ। ਮੁੱਖ ਮੰਤਰੀ ਸਾਹਿਬ।
ਸਾਡੇ ਨਵੇਂ ਚੁਣੇ ਹੋਏ ਐਮਐਲਏ ਸਾਹਿਬ, ਜਿਨ੍ਹਾਂ ਨੂੰ ਕਿ ਅਸੀਂ ਕੈਬਨਿਟ ਦੇ ਵਿੱਚ ਇੰਡਸਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ, ਲੁਧਿਆਣੇ ਤੋਂ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਪਹਿਲੀ ਵਾਰ ਹਾਊਸ ਨੂੰ ਅਟੈਂਡ ਕਰ ਰਹੇ ਨੇ ਤੇ ਸਵਾਗਤ ਕਰਦੇ ਹਾਂ। ਤੇ ਤੁਹਾਨੂੰ ਅੱਜ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਇੱਥੇ ਕਿਵੇਂ ਹੁਣ ਦਾ ਸਾਹ ਦੇ ਦਿਓ ਬਸ।
Thank you. ਸੋ ਜੀ ਆਇਆਂ ਨੂੰ ਅਰੋੜਾ ਸਾਹਿਬ, ਬਹੁਤ ਬਹੁਤ ਪਰਮਾਤਮਾ ਕਰੇ ਜਿਨ੍ਹਾਂ ਆਸਾਂ ਨਾਲ ਲੋਕਾਂ ਨੇ ਤੁਹਾਨੂੰ ਇੱਥੇ ਪਹੁੰਚਿਆ, ਤੁਸੀਂ ਉਹਨਾਂ ਆਸਾਂ ਤੇ ਖਰੇ ਉਤਰੋ, ਦੇਸ਼ ਪੰਜਾਬ ਦੀ ਸੇਵਾ ਕਰੋ। ਜੀ ਆਇਆਂ ਨੂੰ। ਮੁੱਖ ਮੰਤਰੀ ਸਾਹਿਬ, ਆਪਣੇ ਅਰੋੜਾ ਸਾਹਿਬ ਨੂੰ ਇੰਟਰੋਡਿਊਸ ਤਾਂ ਕਰਾ ਦਿਓ, Sanjeev Arora ਜੀ ਨੂੰ। ਜੀ ਹਾਂ, ਕਹਿ ਦਈਏ ਜੀ ਇਹਨਾਂ ਨੂੰ। ਮੁੱਖ ਮੰਤਰੀ ਸਾਹਿਬ।
ਸਾਡੇ ਨਵੇਂ ਚੁਣੇ ਹੋਏ ਐਮਐਲਏ ਸਾਹਿਬ, ਜਿਨ੍ਹਾਂ ਨੂੰ ਕਿ ਅਸੀਂ ਕੈਬਨਿਟ ਦੇ ਵਿੱਚ ਇੰਡਸਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ, ਲੁਧਿਆਣੇ ਤੋਂ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਪਹਿਲੀ ਵਾਰ ਹਾਊਸ ਨੂੰ ਅਟੈਂਡ ਕਰ ਰਹੇ ਨੇ ਤੇ ਸਵਾਗਤ ਕਰਦੇ ਹਾਂ। ਤੇ ਤੁਹਾਨੂੰ ਅੱਜ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਇੱਥੇ ਕਿਵੇਂ ਹੁਣ ਦਾ ਸਾਹ ਦੇ ਦਿਓ ਬਸ।
Thank you. ਸੋ ਜੀ ਆਇਆਂ ਨੂੰ ਅਰੋੜਾ ਸਾਹਿਬ, ਬਹੁਤ ਬਹੁਤ ਪਰਮਾਤਮਾ ਕਰੇ ਜਿਨ੍ਹਾਂ ਆਸਾਂ ਨਾਲ ਲੋਕਾਂ ਨੇ ਤੁਹਾਨੂੰ ਇੱਥੇ ਪਹੁੰਚਿਆ, ਤੁਸੀਂ ਉਹਨਾਂ ਆਸਾਂ ਤੇ ਖਰੇ ਉਤਰੋ, ਦੇਸ਼ ਪੰਜਾਬ ਦੀ ਸੇਵਾ ਕਰੋ। ਜੀ ਆਇਆਂ ਨੂੰ। ਮੁੱਖ ਮੰਤਰੀ ਸਾਹਿਬ, ਆਪਣੇ ਅਰੋੜਾ ਸਾਹਿਬ ਨੂੰ ਇੰਟਰੋਡਿਊਸ ਤਾਂ ਕਰਾ ਦਿਓ, Sanjeev Arora ਜੀ ਨੂੰ।
ਜੀ ਹਾਂ ਕਹਿ ਦਈਏ ਜੀ ਇਹਨਾਂ ਨੂੰ। ਮੁੱਖ ਮੰਤਰੀ ਸਾਹਿਬ।
ਸਾਡੇ ਨਵੇਂ ਚੁਣੇ ਹੋਏ ਐਮਐਲਏ ਸਾਹਿਬ, ਜਿਨ੍ਹਾਂ ਨੂੰ ਕਿ ਅਸੀਂ ਕੈਬਨਿਟ ਦੇ ਵਿੱਚ ਇੰਡਸਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ, ਲੁਧਿਆਣੇ ਤੋਂ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਪਹਿਲੀ ਵਾਰ ਹਾਊਸ ਨੂੰ ਅਟੈਂਡ ਕਰ ਰਹੇ ਨੇ ਤੇ ਸਵਾਗਤ ਕਰਦੇ ਹਾਂ। ਤੇ ਤੁਹਾਨੂੰ ਅੱਜ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਇੱਥੇ ਕਿਵੇਂ ਹੁਣ ਦਾ ਸਾਹ ਦੇ ਦਿਓ ਬਸ।
Thank you. ਸੋ ਜੀ ਆਇਆਂ ਨੂੰ ਅਰੋੜਾ ਸਾਹਿਬ, ਬਹੁਤ ਬਹੁਤ ਪਰਮਾਤਮਾ ਕਰੇ ਜਿਨ੍ਹਾਂ ਆਸਾਂ ਨਾਲ ਲੋਕਾਂ ਨੇ ਤੁਹਾਨੂੰ ਇੱਥੇ ਪਹੁੰਚਿਆ, ਤੁਸੀਂ ਉਹਨਾਂ ਆਸਾਂ ਤੇ ਖਰੇ ਉਤਰੋ, ਦੇਸ਼ ਪੰਜਾਬ ਦੀ ਸੇਵਾ ਕਰੋ। ਜੀ ਆਇਆਂ ਨੂੰ।